ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਗੁਰਪ੍ਰੀਤ ਸਿੰਘ ਦੁਆਰਾ ਲਿਖੇ ਗਏ ਨਾਵਲ ਗੱਲ ਸੰਯੋਗਾਂ ਦੀ ਦਾ ਭਾਗ 11ਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਉਸ ਦੀ ਗੱਲ ਸੁਣ ਕੇ ਜੋਬਨ ਕਹਿਣ ਲੱਗੀ, ਗੱਲ ਸੁਣ ਦਿਉਰਾ, ਨਾ ਬਹੁਤੇ ਜਿੱਡਾ ਹੋ ਗਿਆ ਆ, ਤੈਨੂੰ ਆਪਣੇ ਤੋਂ ਵੱਡੇ ਨਾਲ ਗੱਲ ਕਰਨ ਦੀ ਕਿਸੇ ਨੇ ਅਕਲ ਨਹੀਂ ਦਿੱਤੀ? ਨਾਲੇ ਤੈਨੂੰ ਪੈਸੇ ਮੰਗਦੇ ਨੂੰ ਪੂਰਾ ਸ਼ਰਮ ਨਹੀਂ ਆਉਂਦੀ? ਜਵਾਨ ਜਹਾਨ ਏ, ਹੱਥ ਪੈਰ ਸਲਾਮਤ ਆ, ਜਾ ਕੇ ਮਿਹਨਤ ਕਰਕੇ ਆਪਣੀ ਰੋਟੀ ਖਾਣਾ। ਹੋਰ ਕਿੰਨਾ ਚਿਰ ਬੇਸ਼ਰਮਾਂ ਵਾਂਗੂ ਮੇਰੇ ਘਰ ਵਾਲੇ ਦੇ ਟੁਕੜਿਆਂ ਤੇ ਪਲਦੇ ਰਹੋਗੇ? ਮੈਂ ਰਿਸ਼ਤੇ 'ਚ ਤੇਰੀ ਭਾਬੀ ਲੱਗਦੀ ਆਂ, ਤੂੰ ਮੈਨੂੰ ਕਦੇ ਭਾਬੀ ਵਾਲੀ ਇੱਜ਼ਤ ਵੀ ਦਿੱਤੀ ਆ? ਨੌਕਰਾਂ ਵਰਗਾ ਪਿਛਲੇ 2 ਮਹੀਨੇ ਤੋਂ ਮੇਰੇ ਵਿਵਹਾਰ ਕਰ ਰਹੀ ਹੋ। ਮੈਂ ਛੋਟਾ ਸਮਝ ਕੇ ਹੁਣ ਤੱਕ ਬਹੁਤ ਲਿਹਾਜ਼ ਕੀਤਾ, ਪਰ ਹੁਣ ਪਾਣੀ ਸਿਰ ਉੱਤੋਂ ਲੰਘ ਚੁੱਕਿਆ ਆ। ਜਾਂ ਤਾਂ ਮੈਂ ਤੁਹਾਨੂੰ ਮਾਂ ਪੁੱਤ ਨੂੰ ਸੁਧਾਰ ਕੇ ਰਹਾਂਗੀ, ਜਾਂ ਤੁਹਾਡਾ ਇਸ ਘਰ 'ਚੋਂ ਬੋਰੀ ਬਿਸਤਰਾ ਗੋਲ ਕਰਾਂਗੀ। ਮੈਨੂੰ ਮੰਮੀ ਜੀ ਵਰਗੀ ਸਿੱਧੀ ਸਾਦੀ ਸਮਝਣ ਦੀ ਭੁੱਲ ਨਾ ਕਰਨਾ। ਮੈਂ ਜਿੰਨੀ ਸਿੱਧੀ ਆ, ਉਨੀ ਹੀ ਟੇਢੀ ਵੀ ਆ। ਤੂੰ ਬਾਣੀ, ਮੇਰੀ ਗੱਲ ਕੰਨ ਖੋਲ੍ਹ ਕੇ ਸੁਣ ਲਾ। ਅੱਜ ਤੋਂ ਇਸ ਘਰ ਵਿੱਚ ਸਿਆਣੇ ਮਾਪਿਆਂ ਦੀ ਸਿਆਣੀ ਧੀ ਬਣ ਕੇ ਰਹਿਣਾ ਏ। ਨਹੀਂ ਮੈਨੂੰ ਹੋਰ ਬਹੁਤ ਤਰੀਕੇ ਆਉਂਦੇ ਆ ਤੇਰੇ ਵਰਗਿਆਂ ਨੂੰ ਸਹੀ ਰਾਹ ਤੇ ਲਿਆਉਣ ਦੇ। ਚਲੋ ਹੁਣ ਸਭ ਆਪੋ ਆਪਣੇ ਕਮਰਿਆਂ 'ਚ ਜਾਓ। ਤਾਰੋ ਭੂਆ, ਜੈਰੀ, ਬਾਣੀ ਸਾਰੇ ਜੋਬਨ ਦਾ ਇਹ ਰੂਪ ਦੇਖ ਕੇ ਹੈਰਾਨ ਸਨ ਕਿ ਇਹ ਗੋਹ ਵਰਗੀ ਦਿਖਣ ਵਾਲੀ ਕੁੜੀ ਇੰਨੀ ਖਤਰਨਾਕ ਵੀ ਹੋ ਸਕਦੀ ਆ। ਸਭ ਚੁੱਪਚਾਪ ਆਪਣੇ ਕਮਰੇ 'ਚ ਚਲੇ ਗਏ। ਫਿਰ ਜੋਬਨ ਆ ਕੇ ਸੋਫੇ ਤੇ ਬੈਠਦੇ ਹੋਏ ਆਪਣੀ ਮੰਮੀ ਜੀ ਨੂੰ ਕਹਿਣ ਲੱਗੇ, ਮੰਮੀ ਜੀ, ਮੈਂ ਕੁਝ ਜ਼ਿਆਦਾ ਤਾਂ ਨਹੀਂ ਬੋਲ ਗਈ ਨਾ? ਹੋ ਸਕਿਆ ਤਾਂ ਮੈਨੂੰ ਮਾਫ ਕਰ ਦਿਓ। ਉਸਦੀ ਗੱਲ ਸੁਣ ਕੇ ਉਸਦੀ ਮੰਮੀ ਉਸ ਨੂੰ ਗਲ ਨਾਲ ਲਗਾ ਕੇ ਕਹਿਣ ਲੱਗੀ, ਨਾ ਮੇਰੀ ਧੀਏ, ਤੂੰ ਜੋ ਕੀਤਾ ਬਿਲਕੁਲ ਸਹੀ ਕੀਤਾ ਆ। ਮੈਨੂੰ ਹੀ ਇਹ ਸਭ ਕੁਝ ਬਹੁਤ ਪਹਿਲਾਂ ਕਰ ਦੇਣਾ ਚਾਹੀਦਾ ਸੀ। ਅੱਜ ਵਾਲੀ ਘਟਨਾ ਤੋਂ ਬਾਅਦ ਮੈਨੂੰ ਯਕੀਨ ਹੋ ਗਿਆ ਏ, ਮੈਂ ਤੈਨੂੰ ਆਪਣੇ ਪੁੱਤ ਲਈ ਚੁਣ ਕੇ ਜ਼ਿੰਦਗੀ ਦਾ ਸਭ ਤੋਂ ਵਧੀਆ ਕੰਮ ਕੀਤਾ ਏ। ਤੂੰ ਹੁਣ ਬਸ ਸਭ ਨੂੰ ਐਵੇਂ ਹੀ ਖਿੱਚ ਕੇ ਰੱਖੀਂ। ਸ਼ਾਮ ਨੂੰ ਜਦ ਗੁਰੀ ਕੰਮ ਤੋਂ ਆਇਆ ਤਾਂ ਭੂਆ ਨੇ ਉਸ ਨੂੰ ਦਰਵਾਜ਼ੇ 'ਚ ਹੀ ਰੋਕ ਲਿਆ ਤੇ ਜੋਬਨ ਦੇ ਖਿਲਾਫ ਭੜਕਾਉਣ ਲੱਗੀ। ਉਸਦੀ ਸਾਰੀ ਗੱਲ ਸੁਣ ਕੇ ਗੁਰੀ ਕਹਿਣ ਲੱਗਾ, ਭੂਆ, ਇਹ ਤੁਹਾਡਾ ਜਨਾਨੀਆਂ ਦਾ ਮਸਲਾ ਹੈ, ਇਸ ਨੂੰ ਆਪੇ ਨਿਪਟੋ, ਮੈਨੂੰ ਇਸ ਸਭ ਦੇ ਵਿੱਚ ਨਾ ਘੜੀਸੋ। ਵੈਸੇ ਵੀ ਉਹ ਹੁਣ ਇਸ ਘਰ ਦੀ ਮਾਲਕਣ ਏ, ਜੋ ਉਹ ਕਹੇਗੀ ਉਹੀ ਹੋਏਗਾ। ਮੇਰਾ ਪਹਿਲਾਂ ਹੀ ਦਫ਼ਤਰ ਦੇ ਕੰਮਾਂ ਕਾਰਨ ਦਿਮਾਗ ਬਹੁਤ ਖਰਾਬ ਏ, ਪਲੀਜ਼ ਮੈਨੂੰ ਮਾਫ ਕਰੋ, ਕਹਿ ਕੇ ਆਪਣੇ ਕਮਰੇ 'ਚ ਚਲਾ ਗਿਆ। ਕਮਰੇ 'ਚ ਆਉਂਦੇ ਹੀ ਗੁਰੀ ਜੋਬਨ ਨੂੰ ਕਹਿਣ ਲੱਗਾ, ਜੋਬਨ, ਕੀ ਗੱਲ ਏ? ਅੱਜ ਸਾਰੇ ਘਰ ਵਿੱਚ ਬੜੀ ਸ਼ਾਂਤੀ ਏ, ਇੱਦਾਂ ਲੱਗਦਾ ਏ ਜਿਵੇਂ ਕੋਈ ਬਹੁਤ ਵੱਡਾ ਤੂਫਾਨ ਆ ਕੇ ਗਿਆ ਹੈ। ਜੋਬਨ, ਤੁਹਾਨੂੰ ਪਤਾ ਲੱਗ ਗਿਆ ਹੈ? ਗੁਰੀ, ਹੋਰ ਕੀ, ਪਤਾ ਕਿਉਂ ਨਾ ਲੱਗੇਗਾ? ਹੁਣ ਮੈਨੂੰ ਵੀ ਦੱਸੋ, ਭੂਆ ਕਿਉਂ ਤਪੀ ਫਿਰਦੀ ਏ? ਕੀ ਗੱਲ ਹੋਈ ਆ? ਜੋਬਨ, ਤੁਸੀਂ ਵੀ ਸੁਣ ਲਓ ਫਿਰ ਅੱਜ ਕੀ ਹੋਇਆ, ਕਹਿ ਕੇ ਉਸਨੇ ਸਾਰੀ ਗੱਲ ਗੁਰੀ ਨੂੰ ਦੱਸੀ। ਉਸਦੀ ਗੱਲ ਸੁਣਨ ਤੋਂ ਬਾਅਦ ਗੁਰੀ ਕਹਿਣ ਲੱਗਾ, ਮੈਨੂੰ ਤਾਂ ਪਤਾ ਹੀ ਨਹੀਂ ਮੇਰੀ ਜਾਨ ਦਾ ਇਹ ਖਤਰਨਾਕ ਰੂਪ ਵੀ ਆ। ਫਿਰ ਜੋਬਨ ਹੱਸਦੇ ਹੋਏ ਕਹਿਣ ਲੱਗੀ, ਹੁਣ ਤਾਂ ਪਤਾ ਲੱਗ ਗਿਆ ਨਾ ਜੀ, ਸੋ ਮੇਰੇ ਤੋਂ ਡਰ ਕੇ ਰਹਿਣਾ। ਗੁਰੀ, ਹਾਂਜੀ ਜ਼ਰੂਰ ਜੀ, ਕਹਿ ਕੇ ਉਸ ਨੂੰ ਆਪਣੇ ਗਲ ਨਾਲ ਲਗਾ ਲਿਆ। ਹੋਰ ਫਿਰ ਅੱਜ ਖਾਣ 'ਚ ਕੀ ਬਣਾਇਆ ਹੈ? ਜੋਬਨ, ਪੇਠਾ ਬਣਾਇਆ ਆ। ਗੁਰੀ, ਯਾਰ ਮੈਨੂੰ ਪੇਠਾ ਭੂਰਾ ਵੀ ਪਸੰਦ ਨਹੀਂ। ਤੂੰ ਇੱਕ ਕੰਮ ਕਰ ਸੋਹਣੀਏ ਜਿਹੀ, ਤਿਆਰ ਹੋ ਕੇ ਆ ਜਾ, ਆਪਾਂ ਅੱਜ ਬਾਹਰ ਖਾਣਾ ਖਾਣ ਚੱਲਦੇ ਹਾਂ। ਜੋਬਨ, ਸੱਚੀ? ਗੁਰੀ, ਮੁੱਚੀ, ਹੁਣ ਜਲਦੀ ਨਾਲ ਸੋਹਣੀ ਜਿਹੀ ਬਣ ਕੇ ਆਓ। ਜੋਬਨ, ਮੈਂ ਹੁਣੇ ਤਿਆਰ ਹੋ ਕੇ ਆਈ। ਜਦ ਤੱਕ ਜੋਬਨ ਤਿਆਰ ਹੋ ਕੇ ਆਈ, ਗੁਰੀ ਵੀ ਤਿਆਰ ਹੋਇਆ ਬੈਠਾ ਸੀ। ਜੋਬਨ ਦੇ ਗੋਰੇ ਚਿੱਟੇ ਰੰਗ ਤੇ ਕਾਲੇ ਰੰਗ ਦਾ ਸੂਟ ਬਹੁਤ ਹੀ ਜੱਚ ਰਿਹਾ ਸੀ। ਉਸ ਦੇ ਕੰਨਾਂ ਵਾਲੇ ਝੁਮਕੇ, ਖੁੱਲੇ ਵਾਲ ਬਹੁਤ ਸੋਹਣੇ ਲੱਗ ਰਹੇ ਸਨ। ਜਦੋਂ ਉਹ ਗੁਰੀ ਕੋਲ ਆਈ ਤਾਂ ਗੁਰੀ ਖੜੇ ਹੁੰਦੇ ਹੋਏ ਕਹਿਣ ਲੱਗਾ, ਯਾਦ ਏ ਤੁਸੀਂ ਵਿਆਹ ਤੋਂ ਪਹਿਲਾਂ ਮੈਨੂੰ ਕਿਹਾ ਸੀ ਕਿ ਖਾਸ ਏ ਮੇਰੇ ਵਿੱਚ, ਬਾਕੀ ਕੁੜੀਆਂ ਵਾਂਗ ਸਧਾਰਨ ਜਿਹੇ ਨੈਣ ਨਕਸ਼ਾ ਵਗੈਰਾ ਵਗੈਰਾ। ਕਮਲੀਏ, ਮੈਨੂੰ ਆਹ ਤਾਂ ਤੇਰੇ ਸਾਦੇਪਨ ਨੇ ਤਾਂ ਹੀ ਲੁੱਟਿਆ ਹੋਇਆ ਆ। ਜੋਬਨ, ਹੁਣ ਮੈਨੂੰ ਪਿਆਰ ਨਾਲ ਤੱਕਦੇ ਹੀ ਰਹੋਗੇ ਜਾਂ ਚੱਲੋਗੇ ਵੀ? ਗੁਰੀ, ਆਓ ਮੇਰੀ ਸਰਕਾਰ, ਆਪਾਂ ਫੇਰ ਚੱਲੀਏ, ਕਹਿ ਕੇ ਜੋਬਨ ਦਾ ਹੱਥ ਫੜਿਆ ਤੇ ਉਹ ਦੋਵੇਂ ਬਾਹਰ ਨੂੰ ਚੱਲ ਪਏ। ਦੋਵਾਂ ਨੂੰ ਹੱਥਾਂ 'ਚ ਹੱਥ ਪਾਏ ਦੇਖ ਕੇ ਹਾਲ 'ਚ ਖੜੀ ਭੂਆ ਸੜ ਬੁਝ ਗਈ ਤੇ ਆਪਣੇ ਕਮਰੇ ਚਲੇ ਗਈ। ਗੁਰੀ ਨੇ ਬਾਹਰ ਆ ਕੇ ਗੱਡੀ ਦੀ ਬਾਰੀ ਖੋਲ੍ਹੀ ਤੇ ਜੋਬਨ ਅੰਦਰ ਬੈਠੇ। ਫਿਰ ਗੁਰੀ ਵੀ ਉਸ ਦੇ ਨਾਲ ਵਾਲੀ ਸੀਟ ਤੇ ਆ ਕੇ ਬੈਠ ਗਿਆ। ਫਿਰ ਉਹ ਦੋਵੇਂ ਚੱਲ ਪਏ। ਸਰਦੀਆਂ ਦੀ ਇੱਕ ਪਿਆਰੀ ਜਿਹੀ ਸ਼ਾਮ ਸੀ। ਸੂਰਜ ਭਾਵੇਂ ਢਲ ਚੁੱਕਾ ਸੀ, ਪਰ ਹਲੇ ਵੀ ਥੋੜ੍ਹੀ ਥੋੜ੍ਹੀ ਅਸਮਾਨ 'ਚ ਉਸਦੀ ਲਾਲੀ ਛਾਈ ਹੋਈ ਹੈ। ਜਦ ਉਹਨਾਂ ਦੀ ਗੱਡੀ ਰਿਹਾਇਸ਼ੀ ਏਰੀਏ 'ਚੋਂ ਨਿਕਲ ਕੇ ਹਾਈਵੇ ਤੇ ਆਈ ਤਾਂ ਦੂਰ ਦੂਰ ਤੱਕ ਸਮੁੰਦਰ ਹੀ ਨਜ਼ਰ ਆ ਰਿਹਾ ਸੀ। ਜੋਬਨ ਤਾਂ ਬਾਹਰ ਦੇ ਨਜ਼ਾਰੇ ਦੇਖਣ 'ਚ ਵਿਅਸਤ ਸੀ। ਉਸ ਨੂੰ ਇੰਨੇ ਧਿਆਨ ਨਾਲ ਬਾਹਰ ਦੇਖਦੇ ਹੋਏ ਦੇਖ ਕੇ ਗੁਰੀ ਕਹਿਣ ਲੱਗਾ, ਤੁਹਾਨੂੰ ਸ਼ਾਇਦ ਸਮੁੰਦਰ ਬਹੁਤ ਪਸੰਦ ਆ। ਜੋਬਨ, ਹਾਂਜੀ ਮੈਨੂੰ ਸਮੁੰਦਰ ਬਹੁਤ ਪਸੰਦ ਆ। ਤੁਹਾਨੂੰ ਪਤਾ ਆ, ਇਹ ਬਹੁਤ ਚੰਗੀ ਗੱਲ ਵੀ ਸਿਖਾਉਂਦਾ ਆ। ਗੁਰੀ, ਕਿਹੜੀ ਗੱਲ? ਜੋਬਨ, ਰੋਜ਼ ਇਸ ਦੀਆਂ ਲਹਿਰ ਕਿਨਾਰੇ ਤੇ ਆ ਕੇ ਫਿਰ ਵਾਪਸ ਮੁੜ ਜਾਂਦੀਆਂ ਆ। ਇੱਦਾਂ ਹੀ ਇਹ ਹਰ ਰੋਜ਼ ਕਿੰਨੀ ਵਾਰ ਆਉਂਦਾ ਹੈ, ਪਰ ਫੇਰ ਵੀ ਇਹ ਕੋਸ਼ਿਸ਼ ਕਰਨੀ ਨਹੀਂ ਛੱਡਦਾ ਤੇ ਇੱਕ ਇਨਸਾਨ ਆ ਜੋ ਇੱਕ ਵਾਰੀ ਅਸਫਲ ਹੋਣ ਤੇ ਢੇਰੀ ਢਾਹ ਕੇ ਬੈਠ ਜਾਂਦਾ ਹੈ। ਗੁਰੀ, ਮੈਂ ਨਾ ਇਸ ਸਮੁੰਦਰ ਵਾਂਗ ਹੀ ਬਣਨਾ ਚਾਹੁੰਦੀ ਹਾਂ ਜਿਸ ਦੀ ਕੋਈ ਹੱਦ ਨਾ ਹੋਵੇ। ਮੈਂ ਕੁਝ ਕਰਨਾ ਚਾਹੁੰਦੀ ਹਾਂ, ਆਪਣੀ ਜ਼ਿੰਦਗੀ 'ਚ ਅੱਗੇ ਵਧਣਾ ਚਾਹੁੰਦੀ ਹਾਂ। ਗੁਰੀ, ਤੁਸੀਂ ਮੈਨੂੰ ਦੱਸੋ ਤੁਸੀਂ ਕੀ ਕਰਨਾ ਚਾਹੁੰਦੇ ਹੋ ਜੀ, ਮੈਂ ਤੁਹਾਡੇ ਨਾਲ ਹਾਂ। ਜੋਬਨ, ਫਿਲਹਾਲ ਤੇ ਮੈਂ ਹਲੇ ਸੋਚ ਰਹੀ ਹਾਂ, ਉਮੀਦ ਆ ਜਲਦੀ ਹੀ ਕੋਈ ਫੈਸਲਾ ਵੀ ਲੈ ਲਵਾਂਗੀ। ਇੱਦਾਂ ਹੀ ਉਹ ਗੱਲਾਂ ਕਰਦੇ ਕਰਦੇ ਪੰਜਾਬੀ ਢਾਬੇ ਤੇ ਪਹੁੰਚ ਗਏ। ਦੋਵੇਂ ਗੱਡੀ 'ਚੋਂ ਉਤਰੇ ਤੇ ਢਾਬੇ ਦੇ ਅੰਦਰ ਆ ਗਏ। ਉਹ ਦੋਵੇਂ ਆ ਕੇ ਟੇਬਲ ਤੇ ਬੈਠ ਗਏ। ਕੁਝ ਦੇਰ ਵੇਟਰ ਉਹਨਾਂ ਦਾ ਆਰਡਰ ਲੈਣ ਆਇਆ ਤਾਂ ਉਹ ਜੋਬਨ ਦੀ ਨਜ਼ਰ ਜਦ ਉਸ ਦਾ ਉੱਤੇ ਪਈ ਤਾਂ ਉਹ ਮੁੰਡਾ ਜੋਬਨ ਤੋਂ ਨਜ਼ਰਾਂ ਚੁਰਾਉਂਦਾ ਹੋਇਆ ਨਜ਼ਰ ਆਇਆ। ਉਹ ਮੁੰਡਾ ਹੋਰ ਕੋਈ ਨਹੀਂ, ਸੰਨੀ ਹੀ ਸੀ, ਜੋ ਕਦੇ ਆਪਣੇ ਮੰਮੀ ਪਾਪਾ ਦੇ ਨਾਲ ਜੋਬਨ ਨੂੰ ਦੇਖਣ ਆਇਆ ਸੀ। ਗੁਰੀ ਨੇ ਫਿਰ ਜੋਬਨ ਨੂੰ ਪੁੱਛਿਆ, ਹਾਂਜੀ ਦੱਸੋ ਫਿਰ ਕੀ ਖਾਓਗੇ? ਜੋਬਨ, ਮੈਨੂੰ ਤਾਂ ਪਨੀਰ ਬਹੁਤ ਪਸੰਦ ਆ, ਤੁਸੀਂ ਮੇਰੇ ਲਈ ਉਹੀ ਮੰਗਵਾ ਲਵੋ, ਬਾਕੀ ਜੋ ਤੁਹਾਡਾ ਦਿਲ ਕਰਦਾ ਆ ਉਹ ਮੰਗਵਾ ਲਵੋ। ਗੁਰੀ ਨੇ ਆਪਣੇ ਲਈ ਵੀ ਪਨੀਰ ਦੀ ਸਬਜ਼ੀ ਮੰਗਵਾ ਲਈ, ਨਾਲ ਰਾਇਤਾ ਤੇ ਰੋਟੀਆਂ ਦਾ ਆਪਣਾ ਆਰਡਰ ਦੇ ਦਿੱਤਾ ਤੇ ਉਹ ਚਲਾ ਗਿਆ। ਫਿਰ ਉਹ ਦੋਵੇਂ ਬੈਠ ਕੇ ਗੱਲਾਂ ਬਾਤਾਂ ਮਾਰਨ ਲੱਗੇ। ਕੁਝ ਦੇਰ ਬਾਅਦ ਉਹਨਾਂ ਦਾ ਖਾਣਾ ਵੀ ਆ ਗਿਆ। ਫਿਰ ਉਹ ਦੋਵੇਂ ਖਾਣਾ ਖਾਣ ਲੱਗ ਪਏ। ਜਦ ਜੋਬਨ ਨੇ ਪਹਿਲੀ ਬੁਰਕੀ ਮੂੰਹ 'ਚ ਪਾਈ ਤਾਂ ਉਹ ਕਹਿਣ ਲੱਗੀ, ਵਾਹ, ਸ਼ਾਹੀ ਪਨੀਰ ਤਾਂ ਜੀ ਬਾਹਲਾ ਹੀ ਸਵਾਦ ਆ। ਗੁਰੀ, ਹਾਂਜੀ, ਇਹਨਾਂ ਦੀ ਇਹੀ ਤਾਂ ਖਾਸੀਅਤ ਆ, ਇੱਥੋਂ ਦੀ ਤਾਂ ਹਰ ਚੀਜ਼ ਲਾਜਵਾਬ ਹੁੰਦੀ ਆ। ਮੈਂ ਤਾਂ ਆਪ ਬਹੁਤ ਸਾਲਾਂ ਤੋਂ ਇੱਥੇ ਆ ਰਿਹਾ ਹਾਂ। ਜੋਬਨ, ਤੈਨੂੰ ਪਤਾ ਆ, ਇਸ ਹੋਟਲ ਦੇ ਮਾਲਿਕ ਪਾਪਾ ਦੇ ਬਹੁਤ ਵਧੀਆ ਦੋਸਤ ਸਨ। ਇੱਕੋ ਸ਼ਹਿਰ ਦੇ ਹੋਣ ਕਰਕੇ ਦੋਨਾਂ 'ਚ ਬਹੁਤ ਪਿਆਰ ਸੀ। ਪਾਪਾ ਦੇ ਹੀ ਕਹਿਣ ਤੇ ਉਹਨਾਂ ਨੇ ਆਪਣੀ ਕੁਕਿੰਗ ਦੇ ਸ਼ੌਂਕ ਨੂੰ ਆਪਣਾ ਪੇਸ਼ਾ ਬਣਾਇਆ ਸੀ ਤੇ ਅੱਜ ਦੇਖ ਲਾ, ਇਹਨਾਂ ਦਾ ਅਮਰੀਕਾ ਦੇ ਹਰ ਵੱਡੇ ਸ਼ਹਿਰ 'ਚ ਪੰਜਾਬੀ ਹੋਟਲ ਆ। ਜੋਬਨ, ਗੁਰੀ, ਮੈਂ ਸੋਚ ਲਿਆ ਕਿ ਮੈਂ ਕੀ ਕਰਨਾ ਆ, ਮੈਂ ਵੀ ਆਪਣੇ ਸ਼ੌਂਕ ਨੂੰ ਆਪਣਾ ਪੇਸ਼ਾ ਬਣਵਾਵਾਂਗੀ। ਗੁਰੀ, ਮਤਲਬ? ਜੋਬਨ, ਮੈਂ ਸੂਟਾਂ ਦੀ ਸਿਲਾਈ ਕਢਾਈ ਦਾ ਕੰਮ ਸ਼ੁਰੂ ਕਰਾਂਗੀ। ਗੁਰੀ, ਅੱਛਾ ਜੀ, ਮਤਲਬ ਫਿਰ ਤਾਂ ਦਰਜੀ ਸਾਡੇ ਘਰ ਦਾ ਹੀ ਹੋ ਜਾਣਾ ਆ, ਨਾਲੇ ਬੇਬੇ ਨੂੰ ਬੈਠੀ ਬੈਠੀ ਨੂੰ ਵਧੀਆ ਵਧੀਆ ਸੂਟ ਪਾਉਣ ਨੂੰ ਮਿਲ ਜਾਇਆ ਕਰਨੇ ਆ। ਜੋਬਨ, ਹਾਂਜੀ, ਤਾਂ ਕਿਵੇਂ ਲੱਗਾ ਫਿਰ ਮੇਰਾ ਆਈਡੀਆ? ਗੁਰੀ, ਬਿਲਕੁਲ ਤੇਰੇ ਵਰਗਾ ਆ, ਬਹੁਤ ਸੋਹਣਾ ਤੇ ਪਿਆਰਾ ਜਿਹਾ। ਕਦੋਂ ਕਰਨਾ ਆ ਫਿਰ ਤੁਸੀਂ ਆਪਣਾ ਕੰਮ ਸ਼ੁਰੂ? ਜੋਬਨ, ਜਦੋਂ ਤੁਸੀਂ ਕਹੋ। ਗੁਰੀ, ਮੇਰੇ ਵੱਲੋਂ ਤਾਂ ਭਾਵੇਂ ਕੱਲ੍ਹ ਹੀ ਸ਼ੁਰੂ ਕਰ ਲਵੋ। ਜੋਬਨ, ਪਰ ਇਹ ਸਭ ਸ਼ੁਰੂ ਕਰਨ ਦੇ ਲਈ ਇੱਕ ਸਹੀ ਤੇ ਵਧੀਆ ਜਿਹੀ ਲੋਕੇਸ਼ਨ ਚਾਹੀਦੀ ਆ, ਨਾਲ ਹੀ ਮੈਨੂੰ ਇੱਕ ਦੋ ਕੁੜੀਆਂ ਵੀ ਚਾਹੀਦੀਆਂ ਹੋਣਗੀਆਂ ਹੈਲਪ ਕਰਨ ਦੇ ਲਈ। ਗੁਰੀ, ਉਹ ਸਭ ਤੁਸੀਂ ਮੇਰੇ ਤੇ ਛੱਡ ਦੇਵੋ, ਮੈਂ ਆਪੇ ਦੇਖ ਲਵਾਂਗਾ। ਹੁਣ ਪਹਿਲਾਂ ਖਾਣਾ ਖਾ ਲਵੋ। ਕੁਝ ਦੇਰ ਬਾਅਦ ਇੱਕ ਛੋਟਾ ਜਿਹਾ ਬੱਚਾ ਖੇਡਦਾ ਹੋਇਆ ਜੋਬਨ ਦੇ ਕੋਲ ਆ ਕੇ ਉਸੇ ਮਾਰਦੇ ਹੋਏ ਉਸ ਨੂੰ ਬੁਲਾਉਣ ਲੱਗਾ। ਜਦ ਜੋਬਨ ਨੇ ਉਹ ਪਿਆਰੇ ਜਿਹੇ ਬੱਚੇ ਵੱਲ ਦੇਖਿਆ ਤਾਂ ਉਸ ਨੂੰ ਦੇਖ ਕੇ ਹੱਸਣ ਲੱਗ ਪਿਆ। ਜੋਬਨ ਨੇ ਉਸ ਨੂੰ ਆਪਣੇ ਪਰਸ ਚੋਂ ਕੱਢ ਕੇ ਟੌਫੀ ਫੜਾਈ। ਇੰਨੇ ਨੂੰ ਉਸ ਬੱਚੇ ਦੀ ਮਾਂ ਆ ਕੇ ਸੌਰੀ ਕਹਿੰਦੇ ਹੋਏ ਉਸ ਨੂੰ ਚੱਕ ਕੇ ਲੈ ਗਈ। ਉਸ ਬੱਚੇ ਦੇ ਜਾਣ ਤੋਂ ਬਾਅਦ ਜੋਬਨ ਕਹਿਣ ਲੱਗੀ, ਤੁਸੀਂ ਦੇਖਿਆ ਕਿੰਨਾ ਪਿਆਰਾ ਤੇ ਗੋਲੂ ਮੋਲੂ ਜਿਹਾ ਬੱਚਾ ਸੀ। ਗੁਰੀ, ਹਾਂਜੀ ਜੋਬਨ, ਭਲਾ ਸਾਡਾ ਬੱਚਾ ਵੀ ਇਦਾਂ ਦਾ ਹੀ ਹੋਵੇਗਾ? ਉਸੇ ਗੱਲ ਸੁਣ ਕੇ ਜੋਬਨ ਨੇ ਸੰਗਦੇ ਨੇ ਸਿਰ ਝੁਕਾ ਲਿਆ। ਉਸ ਨੂੰ ਦੇਖ ਕੇ ਕਹਿਣ ਲੱਗਾ, ਹਾਂਜੀ ਕੀ ਹੋਇਆ, ਮੈਂ ਭਲਾ ਕੁਝ ਗਲਤ ਪੁੱਛ ਲਿਆ ਆ? ਜੋਬਨ ਨੇ ਨਾ ਵਿੱਚ ਸਿਰ ਹਿਲਾਇਆ। ਫਿਰ ਹੌਲੀ ਜਿਹੇ ਸਿਰ ਉਤਾਂਹ ਨੂੰ ਚੱਕਦੇ ਹੋਏ ਕਹਿਣ ਲੱਗੀ, ਆਪਾਂ ਵੀ ਇਦਾਂ ਦਾ ਬੇਬੀ ਹੋਏਗਾ?
ਇਹ ਗੱਲ ਤਾਂ ਸੋਚ ਕੇ ਹੀ ਕਿੰਨਾ ਪਿਆਰਾ ਲੱਗ ਰਿਹਾ ਏ। ਗੁਰੀ, ਹਾਂਜੀ, ਮੈਨੂੰ ਤਾਂ ਬਹੁਤ ਬੇਸਬਰੀ ਨਾਲ ਇੰਤਜ਼ਾਰ ਆ ਸਾਡੇ ਬੱਚੇ ਦਾ। ਫਿਰ ਜੋਬਨ ਦਾ ਹੱਥ ਆਪਣੇ ਹੱਥਾਂ 'ਚ ਲੈਂਦੇ ਹੋਏ ਕਹਿਣ ਲੱਗਾ, ਜੋਬਨ, ਆਪਣਾ ਬੇਬੀ ਕਦ ਆਊਗਾ? ਜੋਬਨ, ਭਲਾ ਮੈਨੂੰ ਕੀ ਪਤਾ, ਇਹ ਸਭ ਤਾਂ ਵਾਹਿਗੁਰੂ ਜੀ ਦੇ ਹੱਥ ਵੱਸ ਆ। ਉਹਨਾਂ ਨੇ ਜ਼ਰੂਰ ਸਾਡੇ ਲਈ ਵੀ ਕੁਝ ਚੰਗਾ ਹੀ ਸੋਚਿਆ ਹੋਵੇਗਾ। ਫਿਰ ਉਹਨਾਂ ਦੋਨਾਂ ਨੇ ਰੋਟੀ ਖਾਧੀ ਤੇ ਗੁਰੀ ਨੇ ਬਿੱਲ ਦਿੱਤਾ ਤੇ ਉਸ ਤੋਂ ਬਾਅਦ ਉਹ ਦੋਵੇਂ ਉੱਠ ਕੇ ਬਾਹਰ ਨੂੰ ਚੱਲ ਪਏ। ਬਾਹਰ ਹਨੇਰਾ ਹੋ ਚੁੱਕਾ ਸੀ, ਪਰ ਸ਼ਹਿਰ ਦੀਆਂ ਸੜਕਾਂ ਤੇ ਲੱਗੀਆਂ ਲਾਈਟਾਂ ਕਾਰਨ ਸਭ ਪਾਸੇ ਚਾਨਣ ਹੀ ਚਾਨਣ ਸੀ। ਬਿਲਡਿੰਗ ਤੇ ਲੱਗੀਆਂ ਰੰਗ ਬਰੰਗੀਆਂ ਲਾਈਟਾਂ ਜਗਮਗਾ ਰਹੀਆਂ ਸਨ। ਇੰਜ ਲੱਗ ਰਿਹਾ ਸੀ ਜਿਵੇਂ ਰਾਤ ਨੂੰ ਦਿਨ ਚੜ੍ਹ ਆਇਆ ਹੋਵੇ। ਫਿਰ ਉਹ ਦੋਵੇਂ ਆ ਕੇ ਆਪਣੀ ਗੱਡੀ 'ਚ ਬੈਠੇ ਤੇ ਘੁੰਮਦੇ ਘੁਮਾਉਂਦੇ ਹੋਏ ਆਪਣੇ ਘਰ ਨੂੰ ਵਾਪਸ ਆ ਗਏ। ਅਗਲੇ ਦਿਨ ਜੋਬਨ ਨੇ ਉੱਠ ਕੇ ਨਹਾ ਧੋ ਰਸੋਈ ਦੇ ਕੰਮ ਕਰਨੇ ਸ਼ੁਰੂ ਕਰ ਦਿੱਤੇ। ਰੋਟੀ ਪਾਣੀ ਬਣਾ ਕੇ ਰੱਖ ਦਿੱਤਾ। ਤਾਰੋ ਭੂਆ ਬਹਾਨੇ ਜਿਹੇ ਨਾਲ ਰਸੋਈ ਦੇ ਦੋ ਚੱਕਰ ਮਾਰ ਗਈ, ਪਰ ਜੋਬਨ ਨੂੰ ਕੁਝ ਵੀ ਕਹੇ ਬਿਨਾਂ ਹੀ ਮੁੜ ਗਈ। ਜਦੋਂ ਉਹ ਤੀਜੀ ਵਾਰੀ ਆਈ ਤਾਂ ਜੋਬਨ ਨੇ ਆਪ ਹੀ ਉਹਨਾਂ ਨੂੰ ਪੁੱਛ ਲਿਆ, ਭੂਆ, ਕੀ ਲੱਭ ਰਹੇ ਹੋ? ਕੁਝ ਚਾਹੀਦਾ ਆ ਤਾਂ ਮੈਨੂੰ ਦੱਸੋ। ਪਰ ਭੂਆ ਕੁਝ ਨਾ ਬੋਲੀ ਤਾਂ ਜੋਬਨ ਕਹਿਣ ਲੱਗੀ, ਠੀਕ ਹੈ ਫਿਰ ਰੋਟੀ ਬਣੀ ਪਈ ਆ, ਪਾ ਕੇ ਲੈ ਜਾਓ ਤੇ ਖਾਓ, ਫਿਰ ਆਪਣੇ ਭਾਂਡੇ ਵੀ ਇੱਥੇ ਹੀ ਰੱਖ ਜਾਣਾ। ਇੰਨਾ ਕਹਿ ਕੇ ਜੋਬਨ ਰੋਟੀ ਲੈ ਕੇ ਰਸੋਈ ਚੋਂ ਬਾਹਰ ਚਲੀ ਗਈ। ਫਿਰ ਉਸਨੇ ਜਾ ਕੇ ਬਾਣੀ ਦੇ ਕਮਰੇ ਦਾ ਦਰਵਾਜ਼ਾ ਖੜਕਾਇਆ। ਬਾਣੀ ਨੇ ਜਦ ਉੱਠ ਕੇ ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਜੋਬਨ ਨੂੰ ਖੜੀ ਦੇਖ ਕੇ ਮੂੰਹ ਬਣਾਇਆ ਤੇ ਜਾ ਕੇ ਫਿਰ ਆਪਣੇ ਬੈੱਡ ਤੇ ਪੈ ਗਈ। ਜੋਬਨ ਨੇ ਆ ਕੇ ਰੋਟੀ ਟੇਬਲ ਤੇ ਰੱਖੀ ਤੇ ਬੈੱਡ ਤੇ ਉਸਦੇ ਕੋਲ ਬੈਠਦੇ ਹੋਏ ਕਹਿਣ ਲੱਗੀ, ਬਾਣੀ, ਤੂੰ ਮੇਰੇ ਨਾਲ ਹਲੇ ਵੀ ਗੁੱਸੇ ਏਂ? ਉਸਦੀ ਗੱਲ ਸੁਣ ਕੇ ਬਾਣੀ ਨੇ ਰਜਾਈ 'ਚ ਆਪਣਾ ਮੂੰਹ ਲੁਕੋ ਲਿਆ। ਜੋਬਨ, ਚੱਲ ਆਪਣੀ ਛੋਟੀ ਭੈਣ ਸਮਝ ਕੇ ਹੀ ਮੇਰੇ ਨਾਲ ਗੱਲ ਤਾਂ ਕਰ ਲਾ ਬਾਣੀ। ਬਾਣੀ, ਨਾ ਹੀ ਮੇਰੀ ਕੋਈ ਭੈਣ ਆ, ਨਾ ਹੀ ਮੈਂ ਕਿਸੇ ਨਾਲ ਕੋਈ ਗੱਲ ਨਹੀਂ ਕਰਨੀ ਆ, ਤੁਸੀਂ ਹੁਣ ਜਾਓ। ਜੋਬਨ, ਚੱਲ ਠੀਕ ਆ ਫਿਰ, ਮੈਂ ਤਾਂ ਤੇਰੀ ਫੇਵਰਟ ਸਬਜ਼ੀ ਗੋਭੀ ਨਾਲ ਰੋਟੀ ਲੈ ਕੇ ਆਈ ਸੀ, ਨਹੀਂ ਖਾਣੀ ਤਾਂ ਵਾਪਸ ਲੈ ਜਾਂਦੀ ਹਾਂ। ਗੋਭੀ ਦਾ ਨਾਮ ਸੁਣਦੇ ਹੀ ਬਾਣੀ ਉੱਠ ਕੇ ਕਹਿਣ ਲੱਗੀ, ਅੱਜ ਗੋਭੀ ਬਣਾਈ ਏ ਤੇ ਮੈਨੂੰ ਕਿਸੇ ਨੇ ਦੱਸਿਆ ਵੀ ਨਹੀਂ। ਜੋਬਨ, ਹੁਣੇ ਤਾਂ ਤੂੰ ਕਹਿ ਰਹੀ ਸੀ ਕਿ ਮੈਂ ਕਿਸੇ ਨਾਲ ਗੱਲ ਨਹੀਂ ਕਰਨੀ, ਹੁਣ ਇੱਕਦਮ ਅਚਾਨਕ ਕੀ ਹੋ ਗਿਆ? ਤੇ ਤੂੰ ਕਿਸੇ ਨਾਲ ਘਰ ਵਿੱਚ ਗੱਲ ਕਰੇਂਗੀ ਤਾਂ ਹੀ ਤੈਨੂੰ ਪਤਾ ਲੱਗੇਗਾ ਕਿ ਘਰ ਵਿੱਚ ਕੀ ਹੋ ਰਿਹਾ ਏ। ਬਾਣੀ ਨੇ ਰੋਟੀ ਵਾਲੀ ਥਾਲੀ ਚੁੱਕੀ ਤੇ ਚੁੱਪ ਕਰਕੇ ਰੋਟੀ ਖਾਣ ਲੱਗ ਪਈ। ਉਸ ਨੂੰ ਦੇਖ ਕੇ ਜੋਬਨ ਕਹਿਣ ਲੱਗੀ, ਬਾਣੀ, ਮੈਂ ਤੇਰੇ ਨਾਲ ਗੱਲ ਕਰ ਰਹੀ ਹਾਂ। ਬਾਣੀ, ਮੈਨੂੰ ਤਾਂ ਇਸ ਘਰ ਵਿੱਚ ਕੋਈ ਦੇਖ ਕੇ ਵੀ ਨਹੀਂ ਰਾਜੀ, ਕਿਉਂਕਿ ਮੈਂ ਸੌਤੇਲੀ ਹਾਂ ਨਾ, ਭਲਾ ਫਿਰ ਮੇਰੇ ਨਾਲ ਕੋਈ ਕਿਉਂ ਗੱਲ ਕਰੇਗਾ, ਨਾਲੇ ਕਿਸੇ ਨੂੰ ਮੇਰੀ ਕਿਉਂ ਫਿਕਰ ਹੋਏਗੀ? ਜੋਬਨ, ਤੈਨੂੰ ਕਿਸ ਨੇ ਕਿਹਾ ਤੂੰ ਸੌਤੇਲੀ ਆ? ਤੂੰ ਇਸ ਘਰ ਦੀ ਧੀ ਆ, ਮੰਮੀ ਜੀ ਦੀ ਲਾਡਲੀ ਧੀ, ਗੁਰੀ ਦੀ ਭੈਣ ਆ ਤੇ ਮੇਰੀ ਪਿਆਰੀ ਜਿਹੀ ਨਨਾਣ ਆ। ਬਾਣੀ, ਭੂਆ ਕਹਿੰਦੀ ਆ ਮੈਨੂੰ ਪਾਪਾ ਕਿਤੋਂ ਚੱਕ ਕੇ ਲੈ ਕੇ ਆਏ ਸੀ।
ਜੋਬਨ, ਉਹ ਤਾਂ ਐਵੇਂ ਹੀ ਮਾਰਦੇ ਆ। ਤੈਨੂੰ ਪਤਾ ਆ, ਤੂੰ ਪਾਪਾ ਜੀ ਦੇ ਦੋਸਤ ਦੀ ਬੇਟੀ ਆ। ਤੇਰੇ ਮੰਮੀ ਪਾਪਾ ਦੀ ਮੌਤ ਤਾਂ ਇੱਕ ਐਕਸੀਡੈਂਟ 'ਚ ਹੋ ਗਈ ਸੀ, ਪਰ ਤੂੰ ਬਚ ਗਈ ਸੀ। ਤੇਰੇ ਮਰਦੇ ਹੋਏ ਪਾਪਾ ਨੇ ਤੈਨੂੰ ਛੋਟੀ ਜਿਹੀ ਨੂੰ ਆਪਣੇ ਦੋਸਤ ਜਾਣੀ ਕਿ ਦਰਸ਼ਨ ਪਾਪਾ ਜੀ ਦੇ ਹੱਥੀਂ ਸੌਂਪ ਦਿੱਤਾ ਸੀ, ਇਹ ਕਹਿ ਕੇ ਕਿ ਮੇਰੀ ਧੀ ਦਾ ਖਿਆਲ ਰੱਖਣਾ। ਅੱਜ ਤੇਰੇ ਮੰਮੀ ਪਾਪਾ ਜਿੱਥੇ ਵੀ ਹੋਣਗੇ, ਤੇਰੀ ਆਹ ਹਾਲਤ ਦੇਖ ਕੇ ਪਤਾ ਕਿੰਨੇ ਦੁਖੀ ਹੁੰਦੇ ਹੋਣਗੇ। ਉਹਨਾਂ ਨੇ ਤਾਂ ਅਜਿਹਾ ਕਦੇ ਸੁਪਨੇ 'ਚ ਵੀ ਨਹੀਂ ਸੋਚਿਆ ਹੋਣਾ ਕਿ ਉਹਨਾਂ ਦੀ ਧੀ ਅੱਧੀ ਅੱਧੀ ਰਾਤ ਨੂੰ ਇੰਜ ਨਸ਼ੇ ਦੀ ਹਾਲਤ 'ਚ ਡਿੱਗਦੇ ਢਹਿੰਦੇ ਘਰ ਆਵੇਗੀ। ਗੁਰਬਾਣੀ, ਪਤਾ ਤੇਰਾ ਨਾਮ ਕਿੰਨਾ ਸੋਹਣਾ ਆ? ਇਸ ਦਾ ਮਤਲਬ ਪਤਾ ਆ ਤੈਨੂੰ ਕੀ ਆ? ਇਸ ਦਾ ਮਤਲਬ ਆ ਗੁਰੂਆਂ ਦੀ ਬਾਣੀ। ਇਹ ਆਪਣਾ ਸੱਭਿਆਚਾਰ ਤਾਂ ਨਹੀਂ? ਕੱਲ੍ਹ ਜੋ ਤੂੰ ਆਪਣੀਆਂ ਅੱਧ ਨੰਗੀਆਂ ਸਹੇਲੀਆਂ ਨੂੰ ਘਰ ਲਿਆ ਕੇ ਕਮਰੇ ਨੂੰ ਕਲੱਬ ਬਣਾਇਆ ਹੋਇਆ ਸੀ। ਤੂੰ ਇਹ ਸਭ ਕਰਨਾ ਛੱਡ ਦੇ ਬਾਣੀ। ਇਸ ਸਭ ਨੂੰ ਛੱਡਣ 'ਚ ਮੈਂ ਤੇਰੀ ਮਦਦ ਕਰਾਂਗੀ। ਜਦ ਤੂੰ ਸਹੀ ਰਾਹ ਤੇ ਮੁੜ ਆਈ ਨਾ, ਫਿਰ ਦੇਖੀਂ ਤੇਰੇ ਮੰਮੀ ਜੀ ਵੀ ਗੱਲ ਕਰਿਆ ਕਰਨਗੇ ਤੇ ਤੇਰਾ ਵੀਰ ਵੀ। ਬਾਣੀ, ਪਰ ਮੈਂ ਤੁਹਾਡੇ ਤੇ ਭਰੋਸਾ ਕਿਵੇਂ ਕਰਾਂ? ਤੁਸੀਂ ਉਹੀ ਹੋ ਨਾ ਕੱਲ੍ਹ ਜਿਸ ਨੇ ਮੇਰਾ ਬਰਥਡੇ ਪੂਰਾ ਖਰਾਬ ਕਰ ਦਿੱਤਾ ਤੇ ਮੇਰੀ ਕਿੰਨੀ ਬੇਇੱਜ਼ਤੀ ਕੀਤੀ, ਉਹ ਵੀ ਮੇਰੇ ਸਾਰੇ ਦੋਸਤਾਂ ਦੇ ਸਾਹਮਣੇ। ਤੁਸੀਂ ਮੈਨੂੰ ਕਿੰਨਾ ਡਾਂਟਿਆ, ਪਤਾ ਵੀ ਆ ਤੁਹਾਨੂੰ ਕੱਲ੍ਹ ਮੈਂ ਕਿੰਨਾ ਰੋਈ ਸੀ? ਜੋਬਨ, ਆ ਲੈ, ਮੈਂ ਆਪਣੇ ਕੰਨ ਫੜ ਕੇ ਆਪਣੀ ਭੈਣ ਤੋਂ ਮਾਫੀ ਮੰਗਦੀ ਹਾਂ। ਅੱਗੇ ਤੋਂ ਕਦੇ ਅਜਿਹਾ ਨਹੀਂ ਕਰਦੀ, ਪਰ ਤੂੰ ਵੀ ਮੇਰੇ ਨਾਲ ਵਾਅਦਾ ਕਰ ਕਿ ਤੂੰ ਇਹ ਸਭ ਨਹੀਂ ਕਰੇਂਗੀ ਤੇ ਖੁਦ ਨੂੰ ਬਦਲਣ ਦੀ ਕੋਸ਼ਿਸ਼ ਕਰੇਂਗੀ। ਬਾਣੀ, ਦਿਲ ਤਾਂ ਪੂਰਾ ਨਹੀਂ ਕਰ ਰਿਹਾ ਤੁਹਾਡੇ ਤੇ ਭਰੋਸਾ ਕਰਨੇ ਦਾ, ਪਰ ਜਿੱਥੇ ਸਾਰਿਆਂ ਤੇ ਕੀਤਾ ਆ, ਉੱਥੇ ਹੀ ਇੱਕ ਵਾਰੀ ਤੁਹਾਡੇ ਤੇ ਵੀ ਕਰਕੇ ਦੇਖ ਲੈਂਦੇ ਆ। ਜੋਬਨ, ਚੱਲ ਠੀਕ ਹੈ ਫਿਰ, ਹੁਣ ਰੋਟੀ ਖਾ ਕੇ ਫਿਰ ਤੂੰ ਤਿਆਰ ਹੋ ਜਾ। ਆਪਾਂ ਤੇਰੀ ਇਸ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਬਹੁਤ ਹੀ ਵਧੀਆ ਜਗ੍ਹਾ ਤੋਂ ਕਰਾਂਗੇ। ਫਿਰ ਜੋਬਨ ਭਾਂਡੇ ਲੈ ਕੇ ਰਸੋਈ 'ਚ ਰੱਖਣ ਚਲੀ ਗਈ। ਜਦ ਉਹ ਰੋਟੀ ਖਾ ਕੇ ਤਿਆਰ ਹੋ ਕੇ ਬਾਣੀ ਦੇ ਕਮਰੇ 'ਚ ਆਈ ਤਾਂ ਉਸ ਨੂੰ ਦੇਖ ਕੇ ਬਾਣੀ ਕਹਿਣ ਲੱਗੀ, ਭਾਬੀ, ਮੈਂ ਕਿਵੇਂ ਲੱਗ ਰਹੀ ਹਾਂ? ਜੋਬਨ, ਬਾਣੀ, ਗੁਰੂ ਘਰ ਇੱਦਾਂ ਦੇ ਕੱਪੜੇ ਪਾ ਕੇ ਨਹੀਂ ਜਾਈਦਾ ਹੁੰਦਾ। ਤੇਰੇ ਕੋਲ ਕੋਈ ਸੂਟ ਹੈ ਨਹੀਂ? ਬਾਣੀ, ਸੂਟ ਤਾਂ ਮੈਂ ਕਦੇ ਪਾਇਆ ਹੀ ਨਹੀਂ। ਜੋਬਨ, ਤੂੰ ਰੁਕ, ਕਹਿ ਕੇ ਉਸਦੀ ਅਲਮਾਰੀ ਦੇਖਣ ਲੱਗੀ ਤੇ ਇੱਕ ਪੀਚ ਕਲਰ ਦਾ ਸੂਟ ਕੱਢ ਕੇ ਉਸ ਨੂੰ ਫੜਾਉਂਦੇ ਹੋਏ ਕਹਿਣ ਲੱਗੀ, ਬਾਣੀ, ਆਹ ਪਾ, ਤੇਰੇ ਗੋਰੇ ਚਿੱਟੇ ਰੰਗ ਤੇ ਰੰਗ ਬਹੁਤ ਫੱਬਣਾ ਹੈ। ਬਾਣੀ ਸੂਟ ਲੈ ਕੇ ਵਾਸ਼ਰੂਮ ਵੱਲ ਨੂੰ ਤੁਰ ਗਈ। ਜਦ ਉਹ ਸੂਟ ਪਾ ਕੇ ਬਾਹਰ ਆਈ ਤਾਂ ਜੋਬਨ ਉਸ ਨੂੰ ਦੇਖਦੇ ਹੋਏ ਕਹਿਣ ਲੱਗੇ, ਬਾਣੀ, ਤੂੰ ਤਾਂ ਬਹੁਤ ਹੀ ਪਿਆਰੀ ਲੱਗ ਰਹੀ ਏਂ। ਲਿਆ ਹੁਣ ਮੈਂ ਤੇਰੇ ਸੋਹਣੀ ਜਿਹੀ ਗੁੱਤ ਕਰ ਦੇਵਾਂ। ਫਿਰ ਜੋਬਨ ਨੇ ਬਾਣੀ ਦੇ ਗੁੱਤ ਕਰਕੇ ਪਰਾਂਦਾ ਪਾ ਦਿੱਤਾ। ਜਦ ਬਾਣੀ ਨੇ ਤਿਆਰ ਹੋ ਕੇ ਖੁਦ ਨੂੰ ਸ਼ੀਸ਼ੇ 'ਚ ਦੇਖਿਆ ਤਾਂ ਉਹ ਖੁਸ਼ ਹੁੰਦੇ ਹੋਏ ਕਹਿਣ ਲੱਗੀ, ਭਾਬੀ, ਇਹ ਮੈਂ ਆ? ਮੈਨੂੰ ਤਾਂ ਪਤਾ ਹੀ ਨਹੀਂ ਸੀ ਪੰਜਾਬੀ ਸੂਟ 'ਚ ਮੈਂ ਇੰਨੀ ਸੋਹਣੀ ਲੱਗਦੀ ਹਾਂ। ਜੋਬਨ, ਕਦੇ ਸੂਟ ਪਾਏਂਗੀ ਤਾਂ ਹੀ ਤੈਨੂੰ ਪਤਾ ਲੱਗੇਗਾ ਨਾ। ਚਲ ਆ ਜਾ, ਹੁਣ ਆਪਾਂ ਨੂੰ ਟੈਕਸੀ ਲੈਣੀ ਪੈਣੀ ਆ ਜਾਂ ਬੱਸ ਤੇ ਚੱਲੀਏ? ਬਾਣੀ, ਕਿਉਂ, ਬੱਸ ਜਾਂ ਟੈਕਸੀ ਤੇ ਕਿਉਂ ਜਾਵਾਂਗੇ? ਆਪਾਂ ਆਪਣੀ ਗੱਡੀ 'ਚ ਜਾਵਾਂਗੇ। ਜੋਬਨ, ਤੈਨੂੰ ਗੱਡੀ ਚਲਾਉਣੀ ਆਉਂਦੀ ਆ? ਬਾਣੀ, ਭਾਬੀ, ਇੱਥੇ ਤਾਂ ਬੱਚੇ ਬੱਚੇ ਨੂੰ ਗੱਡੀ ਚਲਾਉਣੀ ਆਉਂਦੀ ਆ, ਕਿਉਂ ਤੁਹਾਨੂੰ ਨਹੀਂ ਆਉਂਦੀ? ਜੋਬਨ, ਨਾ, ਮੈਨੂੰ ਤਾਂ ਨਹੀਂ ਆਉਂਦੀ। ਬਾਣੀ, ਕੋਈ ਗੱਲ ਨਹੀਂ, ਮੈਂ ਤੁਹਾਨੂੰ ਸਿਖਾ ਦੇਵਾਂਗੀ ਤੇ ਤੁਸੀਂ ਮੈਨੂੰ ਆਪਣੇ ਵਰਗੀ ਬਣਾ ਦੇਣਾ। ਜੋਬਨ, ਚਲੋ ਫਿਰ ਆਪਾਂ ਚੱਲੀਏ। ਬਾਣੀ, ਹਾਂਜੀ ਚਲੋ, ਕਹਿ ਆਪਣੀ ਗੱਡੀ ਦੀ ਚਾਬੀ ਚੱਕ ਕੇ ਆਪਣੀ ਭਾਬੀ ਨਾਲ ਬਾਹਰ ਨੂੰ ਚੱਲ ਪਈ। ਜਦੋਂ ਉਹ ਦੋਵੇਂ ਬਾਹਰ ਆਈਆਂ ਤਾਂ ਜੋਬਨ ਨਾਲ ਬਾਣੀ ਨੂੰ ਸੂਟ ਪਾ ਕੇ ਬਾਹਰ ਜਾਂਦਿਆਂ ਨੂੰ ਦੇਖ ਕੇ ਬੇਬੇ ਨੇ ਹੱਥ ਨਾਲ ਜੋਬਨ ਨੂੰ ਬੈਸਟ ਆਫ ਲੱਕ ਦਾ ਇਸ਼ਾਰਾ ਕੀਤਾ। ਜੋਬਨ ਨੇ ਵੀ ਹੱਥ ਨਾਲ ਇਸ਼ਾਰਾ ਕਰਕੇ ਧੰਨਵਾਦ ਕੀਤਾ ਤੇ ਉਹ ਦੋਵੇਂ ਘਰੋਂ ਬਾਹਰ ਆ ਗਈਆਂ। ਫਿਰ ਉਹ ਦੋਵੇਂ ਗੱਡੀ 'ਚ ਬੈਠ ਕੇ ਗੁਰਦੁਆਰੇ ਵੱਲ ਨੂੰ ਚੱਲ ਪਈਆਂ। ਅੱਧੇ ਘੰਟੇ ਬਾਅਦ ਉਹ ਦੋਵੇਂ ਗੁਰੂ ਘਰ ਪਹੁੰਚ ਗਈਆਂ। ਜਾ ਕੇ ਗੱਡੀ ਪਾਰਕਿੰਗ 'ਚ ਲਗਾਈ ਤੇ ਫਿਰ ਉਹਨਾਂ ਦੋਨਾਂ ਨੇ ਹੱਥ ਪੈਰ ਧੋਤੇ। ਜੋਬਨ ਬਾਣੀ ਦੇ ਸਿਰ ਉੱਤੇ ਚੁੰਨੀ ਦਿੰਦਿਆਂ ਕਹਿਣ ਲੱਗੀ, ਬਾਣੀ, ਗੁਰੂ ਘਰ ਦੇ ਅੰਦਰ ਹਮੇਸ਼ਾ ਸਿਰ ਢੱਕ ਕੇ ਤੇ ਜਾਈਦਾ। ਫਿਰ ਉਸਦੇ ਸਿਰ ਉੱਤੇ ਚੁੰਨੀ ਦੇ ਕੇ ਉਸ ਨੂੰ ਆਪਣੇ ਨਾਲ ਲੈ ਕੇ ਅੰਦਰ ਆ ਗਈ। ਦੋਨਾਂ ਨੇ ਅੰਦਰ ਆ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਰਦਾਸ ਕਰਕੇ ਮੱਥਾ ਟੇਕਿਆ ਤੇ ਫਿਰ ਬੈਠ ਕੇ ਗੁਰਬਾਣੀ ਸਰਵਣ ਕੀਤੀ। ਅੱਧੇ ਘੰਟੇ ਬਾਅਦ ਦੋਵੇਂ ਜਣੀਆਂ ਪ੍ਰਸ਼ਾਦ ਲੈ ਕੇ ਬਾਹਰ ਆ ਗਈਆਂ। ਫਿਰ ਪਾਰਕਿੰਗ 'ਚ ਆ ਕੇ ਜੋਬਨ ਨੇ ਆਪਣੀਆਂ ਦੋਨਾਂ ਦੀਆਂ ਸੈਲਫੀਆਂ ਲਈਆਂ। ਉਸਨੇ ਉਹ ਤਸਵੀਰਾਂ ਗੁਰੀ ਨੂੰ WhatsApp ਕਰ ਦਿੱਤੀਆਂ। ਫਿਰ ਗੱਡੀ 'ਚ ਬੈਠਦਿਆਂ ਜੋਬਨ ਕਹਿਣ ਲੱਗੀ, ਹਾਂਜੀ, ਅੱਜ ਕਿੱਦਾਂ ਲੱਗਿਆ ਫਿਰ? ਬਾਣੀ, ਭਾਬੀ, ਮੈਂ ਅੱਜ ਪਹਿਲੀ ਵਾਰੀ ਗੁਰੂ ਘਰ ਆਈ ਹਾਂ ਤੇ ਮੈਨੂੰ ਬਹੁਤ ਹੀ ਜ਼ਿਆਦਾ ਵਧੀਆ ਲੱਗ ਰਿਹਾ ਏ। ਜੋਬਨ, ਇਹ ਤਾਂ ਬਹੁਤ ਚੰਗੀ ਗੱਲ ਏ। ਬਾਣੀ, ਭਾਬੀ, ਤੁਸੀਂ ਸਾਡਾ ਸ਼ਹਿਰ ਦੇਖਿਆ ਜਾਂ ਨਹੀਂ? ਜੋਬਨ, ਹਲੇ ਕਿੱਥੇ, ਤੇਰੇ ਭਾਜੀ ਕੋਲ ਇੰਨਾ ਟਾਈਮ ਹੀ ਨਹੀਂ ਹੁੰਦਾ ਕਿ ਉਹ ਮੈਨੂੰ ਘੁਮਾ ਸਕਣ। ਬਾਣੀ, ਚਲੋ ਤਾਂ ਫਿਰ ਅੱਜ ਮੈਂ ਮੇਰੀ ਭਾਬੀ ਨੂੰ ਸਾਰਾ ਸ਼ਹਿਰ ਘੁਮਾਵਾਂਗੀ। ਹੁਣ ਤੁਸੀਂ ਆਪਣੀ ਸੀਟ ਬੈਲਟ ਲਗਾ ਲਓ, ਆਪਾਂ ਚੱਲੇ ਹਾਂ ਲੌਂਗ ਡਰਾਈਵ ਤੇ। ਫਿਰ ਬਾਣੀ ਜੋਬਨ ਨੂੰ ਆਪਣੇ ਨਾਲ ਲੈ ਕੇ ਚੱਲੀ ਪਈ। ਉਹ ਸਾਰਾ ਦਿਨ ਜੋਬਨ ਨੂੰ ਆਪਣੇ ਨਾਲ ਵੱਖ-ਵੱਖ ਥਾਵਾਂ ਤੇ ਘੁਮਾਉਂਦੀ ਰਹੀ। ਜਦ ਸ਼ਾਮ ਹੋਣ ਲੱਗੀ ਤਾਂ ਉਹ ਦੋਵੇਂ ਜਣੀਆਂ ਘਰ ਨੂੰ ਵਾਪਸ ਆ ਗਈਆਂ। ਗੱਡੀ ਪਾਰਕ ਕਰਕੇ ਜਦ ਉਹ ਦੋਵੇਂ ਜਣੀਆਂ ਘਰ ਦੇ ਅੰਦਰ ਆਈਆਂ ਤਾਂ ਹਾਲ 'ਚ ਆਪਣੀ ਬੇਬੇ ਨੂੰ ਬੈਠੀ ਦੇਖ ਕੇ ਜੋਬਨ ਬਾਣੀ ਦਾ ਹੱਥ ਫੜ ਕੇ ਕਹਿਣ ਲੱਗੀ, ਚੱਲ ਆ ਜਾ, ਅੱਜ ਤੈਨੂੰ ਤੇਰੀ ਮੰਮੀ ਨਾਲ ਮਿਲਵਾਵਾਂ। ਕਹਿ ਬਾਣੀ ਨੂੰ ਉਹਨਾਂ ਦੇ ਸਾਹਮਣੇ ਖੜਾ ਕਰ ਦਿੱਤਾ। ਬਾਣੀ ਨੂੰ ਆਪਣੇ ਸਾਹਮਣੇ ਇੰਜ ਸਿਰ ਝੁਕਾ ਕੇ ਖੜੀ ਨੂੰ ਦੇਖ ਕੇ ਉਸਦੀ ਮੰਮੀ ਖੜੀ ਹੁੰਦੇ ਹੋਏ ਕਹਿਣ ਲੱਗੀ, ਪੁੱਤ, ਜਦ ਤੈਨੂੰ ਸਿਰ ਝੁਕਾਉਣ ਦੀ ਲੋੜ ਸੀ ਉਦੋਂ ਤਾਂ ਤੂੰ ਕਦੇ ਮੇਰੇ ਅੱਗੇ ਸਿਰ ਝੁਕਾਇਆ ਨਹੀਂ, ਪਰ ਅੱਜ ਜਦ ਜ਼ਿੰਦਗੀ 'ਚ ਇੰਨਾ ਵਧੀਆ ਕੰਮ ਕਰਕੇ ਆਈ ਏਂ ਤਾਂ ਤੂੰ ਮੇਰੇ ਸਾਹਮਣੇ ਸਿਰ ਝੁਕਾ ਕੇ ਖੜੀ ਏਂ।
ਇੰਨਾ ਕਹਿ ਕੇ ਉਹਨਾਂ ਨੇ ਬਾਣੀ ਨੂੰ ਘੁੱਟ ਕੇ ਆਪਣੇ ਗਲ ਨਾਲ ਲਗਾ ਲਿਆ। ਬਾਣੀ ਰੋਂਦੀ ਹੋਈ ਕਹਿਣ ਲੱਗੀ, ਮੰਮਾ, ਜਿਵੇਂ ਕੱਲ੍ਹ ਮੈਨੂੰ ਭਾਬੀ ਨੇ ਝਿੜਕਿਆ ਸੀ, ਤੁਸੀਂ ਕਿਉਂ ਨਹੀਂ ਮੈਨੂੰ ਪਹਿਲਾਂ ਕਦੇ ਐਵੇਂ ਝਿੜਕਿਆ? ਜੇ ਤੁਸੀਂ ਮੈਨੂੰ ਡਾਂਟ ਕੇ ਰੱਖਦੇ ਨਾ, ਤਾਂ ਮੈਂ ਤੁਹਾਡੇ ਸਭ ਤੋਂ ਕਦੇ ਇੰਨੀ ਦੂਰ ਨਾ ਜਾਂਦੀ। ਮੰਮੀ: ਧੀਏ, ਮੈਂ ਕੋਸ਼ਿਸ਼ ਤਾਂ ਬਹੁਤ ਕੀਤੀ ਸੀ, ਪਰ ਤੂੰ ਤਾਂ ਉਲਟਾ ਮੈਨੂੰ ਹੀ ਬੋਲਣ ਲੱਗ ਜਾਂਦੀ ਸੀ। ਤੈਨੂੰ ਪਤਾ ਆ, ਮਾਂ ਪਿਓ ਸਭ ਕੁਝ ਸੁਣ ਸਕਦੇ ਆ, ਪਰ ਆਪਣੇ ਬੱਚਿਆਂ ਦੀਆਂ ਲਾਈਆਂ ਤੋਹਮਤਾਂ ਤਾਂ ਕਦੇ ਵੀ ਨਹੀਂ। ਫਿਰ ਰੋਂਦੀ ਹੋਈ ਬਾਣੀ ਨੂੰ ਚੁੱਪ ਕਰਵਾਉਂਦੇ ਹੋਏ ਉਹ ਕਹਿਣ ਲੱਗੇ, ਚਲ ਹੁਣ ਬਸ ਵੀ ਕਰ ਧੀਏ, ਬੱਚੇ ਕਈ ਵਾਰੀ ਜਵਾਨੀ ਵੇਲੇ ਭਟਕ ਹੀ ਜਾਂਦੇ ਹਨ, ਪਰ ਸਾਨੂੰ ਇਸ ਗੱਲ ਦੀ ਬਹੁਤ ਖੁਸ਼ੀ ਆ ਕਿ ਮੇਰੀ ਧੀ ਵਾਪਸ ਮੁੜ ਆਈ ਏ। ਕਹਿ ਕੇ ਉਸਦੇ ਹੰਝੂ ਪੂੰਝ ਕੇ ਘੁੱਟ ਕੇ ਆਪਣੇ ਗਲ ਨਾਲ ਲਗਾ ਲਿਆ। ਇੰਨੇ ਨੂੰ ਬਾਹਰ ਵਾਲਾ ਦਰਵਾਜ਼ਾ ਖੁੱਲ੍ਹਿਆ ਤੇ ਗੁਰੀ ਅੰਦਰ ਆਉਂਦੇ ਹੋਏ ਕਹਿਣ ਲੱਗਾ, ਵਾਹ ਬਈ ਵਾਹ, ਪਹਿਲਾਂ ਬਾਣੀ ਨਾਲ ਗੁਰੂ ਘਰ ਜਾ ਕੇ ਮੈਨੂੰ ਤਸਵੀਰਾਂ ਭੇਜੀਆਂ ਤੇ ਹੁਣ ਉਸ ਨੂੰ ਬੇਬੇ ਨਾਲ ਵੀ। ਧੰਨਵਾਦ ਜੀ। ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਸਤਿ ਸ਼੍ਰੀ ਅਕਾਲ ਜੀ।